ਨਮਸਕਾਰ ਤੇ ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Himachal Haryana ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਜਾਬ 'ਚ ਹੋਣ ਵਾਲੇ ਪੰਚਾਇਤੀ ਚੋਣਾਂ ਦੀ, ਜਿਹਦੇ 'ਚ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਦੀ ਚੋਣ ਹੋਣ ਵਾਲੀ ਹੈ। ਇੱਕ ਕਰੋੜ ਛੱਤੀ ਲੱਖ ਚਾਰ ਹਜ਼ਾਰ ਤੋਂ ਜ਼ਿਆਦਾ ਵੋਟਰ ਨੇ ਜਿਹੜੇ ਆਪਣੇ ਮਤਾਧਿਕਾਰ ਦਾ ਵੋਟ ਪ੍ਰਯੋਗ ਜਿਹੜਾ ਹੈ ਉਹ ਕਰਨਗੇ। ਲਗਾਤਾਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਪਡੇਟ ਦੇ ਰਹੇ ਹਾਂ ਕਿ ਇੱਕ ਇੱਕ ਖਬਰ ਦੀ ਕਿ ਕਿੰਨੇ ਉੱਨੀ ਹਜ਼ਾਰ ਬੂਥ ਹੋਣਗੇ, ਉੱਨੀ ਹਜ਼ਾਰ ਤੋਂ ਜ਼ਿਆਦਾ ਬੂਥ ਹੋਣਗੇ, ਪੁਲਿਸ ਪ੍ਰਵੇਸ਼ਕ ਰੱਖੇ ਗਏ ਨੇ, ਪਰ ਬੈਲਟ ਪੇਪਰ ਤੇ ਹੋਏਗਾ ਚੋਣ। ਦੋ ਹਜ਼ਾਰ ਅਠਾਰਾਂ ਵਿਖੇ ਇਹ ਚੋਣ ਕਰਾਈ ਜਾ ਰਹੀ ਹੈ ਕਿਉਂਕਿ ਲਗਾਤਾਰ ਛੇ ਸਾਲ ਲਗਭਗ ਚੋਣ ਨਹੀਂ ਹੋਈ, ਪਰ ਹੁਣ ਚੋਣ ਹੋਣ ਜਾ ਰਹੀ ਹੈ। ਦੋ ਹਜ਼ਾਰ ਸਤਾਈ ਦਾ ਜਿਹੜਾ ਹੈ ਉਹ ਸੈਮੀਫਾਈਨਲ ਮੰਨਿਆ ਜਾ ਰਿਹਾ ਇਹਨੂੰ, ਕਿਉਂਕਿ ਦੋ ਹਜ਼ਾਰ ਸਤਾਈ ਚ ਚੋਣ ਹੋਣੀ ਹੈ। ਉਸ ਤੋਂ ਪਹਿਲਾਂ ਇੱਕ ਲੱਖ ਛੱਤੀ ਹਜ਼ਾਰ ਜੋ ਜਿਹੜੇ ਵੋਟਰ ਨੇ ਉਹ ਫੈਸਲਾ ਕਰਨਗੇ ਵੱਖ-ਵੱਖ ਉਮੀਦਵਾਰਾਂ ਦਾ। ਤਾਂ ਤੁਹਾਨੂੰ ਦੱਸੀਏ, ਚੌਦਾਂ ਤਰੀਕ ਨੂੰ ਇਸ ਚੋਣਾਂ ਦੀ ਵੋਟ ਹੋਏਗੀ ਤੇ ਸਤਾਰਾਂ ਤਰੀਕ ਨੂੰ ਗਿਣਤੀ ਹੋਏਗੀ। ਬੈਲਟ ਪੇਪਰ ਜਿਹੜਾ ਹੈ ਉਹ ਯੂਜ਼ ਕੀਤਾ ਜਾਏਗਾ ਕਿਉਂਕਿ ਚਾਲੀ ਹਜ਼ਾਰ ਈਵੀਐਮ ਮਸ਼ੀਨ ਚਾਹੀਦੀਆਂ ਸੀ ਇਸ ਲਈ, ਪਰ ਉਹ ਚਾਲੀ ਹਜ਼ਾਰ ਈਵੀਐਮ ਅਵੇਲੇਬਲ ਕਰਾ ਪਾਣਾ ਇੱਥੇ ਚੋਣਾਂ 'ਚ ਪੋਸੀਬਲ ਨਹੀਂ ਸੀਗਾ ਤੇ ਇਸ ਕਰਕੇ ਬੈਲਟ ਪੇਪਰ ਤੇ ਹੀ ਕੀਤਾ ਜਾਏਗਾ ਚੋਣ। ਤੇ ਇਸੇ ਹੀ ਗੱਲ ਤੇ ਅੱਜ ਵੱਖ-ਵੱਖ ਸਿਆਸੀ ਦਲ ਜਿਹੜੇ ਨੇ ਉਹ ਸਾਡੇ ਨਾਲ ਜੁੜਨਗੇ। ਨੋਮੀਨੇਸ਼ਨ ਦੀ ਡੇਟ ਜਿਹੜੀ ਹੈ ਉਹ ਇੱਕ ਤਰੀਕ ਤੋਂ ਲੈ ਕੇ ਚਾਰ ਦਸੰਬਰ ਤੱਕ ਰੱਖੀ ਗਈ ਹੈ। ਉਹਦੇ ਨਾਲ ਮੈਂ ਦੱਸਦਾ ਕਿ ਇੱਕ ਲੱਖ ਇੱਕ ਕਰੋੜ ਛੱਤੀ ਲੱਖ ਚਾਰ ਹਜ਼ਾਰ ਜਿਹੜੇ ਵੋਟਰ ਨੇ ਉਹ ਇਹਨਾਂ ਤਮਾਮ ਉਮੀਦਵਾਰਾਂ ਦੇ ਭਵਿੱਖ ਦਾ ਜਿਹੜਾ ਫੈਸਲਾ ਹੈ ਉਹ ਕਰਨਗੇ। ਉੱਨੀ ਹਜ਼ਾਰ ਇੱਕ ਸੌ ਇਕਿਆਸੀ ਬੂਥ ਜਿਹੜੇ ਨੇ ਤਿਆਰ ਕੀਤੇ ਗਏ ਨੇ। ਪਰ ਇਸ ਇਹਦੇ ਵਿੱਚ ਇੱਕ ਹੋਰ ਵੱਡੀ ਖਬਰ ਹੈ ਕਿ ਇੱਕ ਸੌ ਚਾਲੀ ਅਫਸਰਾਂ ਦਾ ਟਰਾਂਸਫਰ ਵੀ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਵੱਖ-ਵੱਖ ਜਿਹੜੇ ਅਫਸਰ ਸੀਗੇ, ਚਾਹੇ ਉਹ ਪੁਲਿਸ ਮਹਿਕਮੇ ਦੇ ਹੋਣ ਚਾਹੇ ਆਈ I S ਹੋਣ, ਉਹਨਾਂ ਦਾ ਟਰਾਂਸਫਰ ਜਿਹੜਾ ਹੈ ਉਹ ਕੀਤਾ ਗਿਆ ਹੈ। ਤੇ ਹੁਣ ਜਦੋਂ ਬੈਲਟ ਪੇਪਰ ਤੇ VOTING ਹੋਏਗੀ, ਜਿਹੜਾ ਰਿਜ਼ਲਟ ਆਏਗਾ ਉਹਨੂੰ ਸੈਮੀਫਾਈਨਲ ਮੰਨਿਆ ਜਾਏਗਾ, ਕਿਉਂਕਿ ਈਵੀਐਮ ਜਿਹੜਾ ਹੈ ਉਹਦੇ ਤੇ ਬਾਰ-ਬਾਰ ਸਵਾਲ ਚੱਕਣ ਵਾਲੀ ਪਾਰਟੀਆਂ ਵੀ ਇਸ ਚੋਣ 'ਚ ਹਿੱਸਾ ਲੈ ਰਹੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਏ, ਬੀਜੇਪੀ ਹੋਏ, ਕਾਂਗਰਸ ਹੋਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਹੋਏ। ਨਿਰਦਲੀਏ ਵੀ ਇਸ ਚੋਣਾਂ 'ਚ ਤੁਹਾਨੂੰ ਨਜ਼ਰ ਆਉਣਗੇ। ਤੇ ਉਹਦੇ ਲਈ ਚੌਦਾਂ ਤਰੀਕ VOTING ਰੱਖੀ ਗਈ ਹੈ, ਸਤਾਰਾਂ ਤਰੀਕ ਦੀ ਗਿਣਤੀ ਹੋਣੀ ਹੈ। ਤੇ ਇਸੇ ਹੀ ਮੁੱਦੇ ਤੇ ਅੱਜ ਸਾਡੇ ਨਾਲ ਸਾਡੇ ਗੈਸਟ ਥੋੜੀ ਦੇਰ 'ਚ ਜੁੜਨਗੇ ਤੇ ਉਸ ਵੇਲੇ ਅਸੀਂ ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਦੇ ਮੁੱਦੇ ਦੀ ਤੇ ਪੰਚਾਇਤੀ ਚੋਣਾਂ ਦੀ, ਜਿਹੜੀ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਨੇ ਉਹਨਾਂ ਤੇ।
ਅਸੀਂ ਗੱਲ ਕਰਾਂਗੇ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਬਾਅਦ ਇਹ ਚੋਣ ਹੋਣ ਜਾ ਰਹੀਆਂ ਨੇ ਤੇ ਸਾਰੀ ਸਿਆਸੀ ਦਲਾਂ ਲਈ, ਚਾਹੇ ਉਹ ਕੋਈ ਵੀ ਦਲ ਹੋਏ, ਆਮ ਆਦਮੀ ਪਾਰਟੀ ਹੋਏ, ਬੀਜੇਪੀ ਹੋਏ, ਕਾਂਗਰਸ ਹੋਏ ਜਾਂ ਫਿਰ ਅਕਾਲੀ ਦਲ ਹੋਏ, ਚਾਰੋਂ ਪਾਰਟੀਆਂ ਲਈ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਚੋਣ ਹੋ ਸਕਦੀਆਂ ਨੇ, ਕਿਉਂਕਿ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਇਹਨੂੰ। ਹਾਲਾਂਕਿ ਸਮੇਂ-ਸਮੇਂ ਤੇ ਸੈਮੀਫਾਈਨਲ ਕਹਿੰਦੇ ਰਹੇ ਗਏ ਹਾਂ ਅਸੀਂ ਚੁਣਾ ਚੋਣਾਂ ਨੂੰ, ਪਰ ਜਿਹੜਾ ਇਸ ਵਾਰੀ ਹੈ ਉਹ ਇਸ ਕਰਕੇ ਵੀ ਸੈਮੀਫਾਈਨਲ ਹੈ ਕਿਉਂਕਿ ਠੀਕ ਇੱਕ ਸਾਲ ਬਾਅਦ ਕਿਉਂ ਜਨਵਰੀ 'ਚ ਦੋ ਹਜ਼ਾਰ ਸਤਾਈ 'ਚ ਆਚਾਰ ਸੰਹਿਤਾ ਲਾਗੂ ਹੋ ਜਾਏਗੀ ਉੱਥੇ, ਤੇ ਫਿਰ ਆਚਾਰ ਸੰਹਿਤਾ ਲਾਗੂ ਹੋਣ ਦੇ ਬਾਅਦ ਥੋੜਾ ਜਿਹਾ ਸਮਾਂ ਰਹਿ ਜਾਏਗਾ ਜਦੋਂ ਚੋਣ ਹੋਣਗੇ, ਤੇ ਇਸੇ ਕਰਕੇ ਜਿਹੜੀ ਸਤਾਰਾਂ ਤਰੀਕ ਨੂੰ ਗਿਣਤੀ ਹੋਏਗੀ ਉਹ ਬਹੁਤ ਸਾਰੇ ਭਵਿੱਖਿਆਂ ਦਾ ਜਿਹੜਾ ਹੈ ਉਹ ਫੈਸਲਾ ਕਰੇਗੀ। ਚੌਦਾਂ ਤਰੀਕ ਨੂੰ VOTING ਹੋਣੀ ਹੈ ਪੰਜਾਬ ਦੀ ਜਿਹੜੀ ਜ਼ਿਲ੍ਹਾ ਸਤਰ ਦੀ ਤੇ ਜ਼ਿਲ੍ਹਾ ਪਰਿਸ਼ਦ ਦੀ ਤੇ ਜਿਹੜੀ ਪੰਚਾਇਤ ਦੀ ਜਨਤਾ ਹੈ ਉਹ ਆਪਣੇ ਉਮੀਦਵਾਰ ਜਿਹੜੇ ਆ ਉਹ ਚੁਣੇਗੀ। ਦੋ ਹਜ਼ਾਰ ਸਤਾਈ ਲਈ ਬਹੁਤ ਜ਼ਿਆਦਾ ਅਹਿਮ ਹੋ ਜਾਂਦਾ ਹੈ, ਤੁਹਾਨੂੰ ਦੱਸਦੇ ਚਲੀਏ, ਕਿਉਂਕਿ ਲਗਾਤਾਰ ਉਮੀਦ ਸਰਕਾਰ ਦੀ ਵੀ ਹੈ ਕਿ ਉਹ ਦੁਬਾਰਾ ਰਿਪੀਟ ਕਰਨ ਤੇ ਵਿਪਕਸ਼ ਦੀ ਵੀ ਹੈ। ਵਿਪਕਸ਼ ਇਹ ਸੋਚ ਕੇ ਬੈਠਾ ਹੈ ਕਿ ਹੁਣ ਸਰਕਾਰ ਰਿਪੀਟ ਨਹੀਂ ਹੋਏਗੀ, ਅਸੀਂ ਮੋਰਚਾ ਮਾਰਾਂਗੇ, ਪਰ ਕਾਂਗਰਸ, ਅਕਾਲੀ ਦਲ ਤੇ ਇਸੇ ਮੁੱਦੇ ਤੇ ਸਾਡੇ ਨਾਲ ਸਾਡੇ ਗੈਸਟ ਜਿਹੜੇ ਨੇ ਵੱਖ-ਵੱਖ ਪਾਰਟੀਆਂ ਤੋਂ ਜੁੜ ਚੁੱਕੇ ਨੇ। ਸਾਰਿਆਂ ਦਾ ਮੈਂ ਇੱਕ ਵਾਰੀ ਇੰਟਰੋਡਕਸ਼ਨ ਕਰਦਾ, ਫਿਰ ਸਾਰਿਆਂ ਕੋਲ ਚੱਲਾਂਗਾ। ਸਤਨਾਮ ਸਿੰਘ ਜੀ ਆਮ ਆਦਮੀ ਪਾਰਟੀ ਤੋਂ ਜੁੜ ਗਏ ਨੇ, ਰਾਣਾ ਬਲਜੀਤ ਚਹਿਲ ਜੀ ਸਾਡੇ ਨਾਲ ਜੁੜ ਗਏ ਨੇ ਕਾਂਗਰਸ ਪਾਰਟੀ ਤੋਂ, ਤੇ ਇਹਦੇ ਨਾਲ ਨਾਲ ਹਰਵਿੰਦਰ ਸਿੰਘ ਕਹਿਲੋ ਜੀ ਜੁੜ ਗਏ ਨੇ ਸਾਡੇ ਨਾਲ ਬੀਜੇਪੀ ਤੋਂ। ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਰ, ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਸਤਨਾਮ ਜੀ, ਜਿਹੜੀ ਤਸਵੀਰ ਅੱਜ ਆਈ ਹੈ ਸਾਹਮਣੇ, ਇੱਕ ਕਰੋੜ ਛੱਤੀ ਲੱਖ ਚਾਰ ਹਜ਼ਾਰ ਤੋਂ ਵੱਧ ਜਿਹੜੇ ਮਤਦਾਤਾ ਨੇ ਉਹ ਫੈਸਲਾ ਕਰਨਗੇ। ਤੁਹਾਨੂੰ ਵੀ ਲੱਗਦਾ ਹੈ ਕਿ ਇੱਕ ਤਰੀਕੇ ਦਾ ਸੈਮੀਫਾਈਨਲ ਜ਼ਰੂਰ ਮੰਨਿਆ ਜਾਏਗਾ, ਸੱਤਾਧਾਰੀ ਪਾਰਟੀ ਦੇ ਲਈ ਨਹੀਂ, ਬਾਕੀ ਸਾਰੇ ਦਲਾਂ ਲਈ ਵੀ?
ਸਰ, ਸੈਮੀਫਾਈਨਲ ਜਿੰਨੀ ਵਾਰ ਪੰਜਾਬ ਵਿੱਚ ਜਿਮਨੀ ਚੋਣਾਂ ਆਈਆਂ, ਹਰ ਵਾਰੀ ਵਿਰੋਧੀ ਪਾਰਟੀਆਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਕਿ ਇਹ ਸੈਮੀਫਾਈਨਲ ਹੈ ਤੇ ਆਮ ਆਦਮੀ ਪਾਰਟੀ ਹਰ ਇੱਕ ਚੀਜ਼ ਨੂੰ ਸੈਮੀਫਾਈਨਲ ਹੀ ਲੈ ਕੇ ਚੱਲਦੀ ਹੈ। ਆਮ ਆਦਮੀ ਪਾਰਟੀ ਨੇ ਪਿਛਲੀਆਂ ਸੱਤਾਂ ਦੇ ਵਿੱਚੋਂ ਛੇ ਜਿਮਨੀ ਚੋਣਾਂ ਵੱਡੇ ਮਾਰਜਨ ਨਾਲ ਜਿੱਤੀਆਂ ਹਨ ਤੇ ਉਦੋਂ ਦਾ ਹੀ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਈ ਦਾ ਫਾਈਨਲ ਜਿੱਤ ਲਿਆ ਤੇ ਇਹ ਬਲਾਕ ਸੰਮਤੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਿਪਾਹੀ ਪੂਰੇ ਜੋਸ਼ ਨਾਲ ਆ ਰਹੇ ਹਨ ਤੇ ਲੋਕ ਵੀ ਸਾਡੇ ਮਾਨ ਸਾਹਿਬ ਦੀ ਸਰਕਾਰ ਦੀ ਨੀਤੀਆਂ ਤੋਂ ਬਹੁਤ ਖੁਸ਼ ਹਨ ਤੇ ਇਸ ਕਰਕੇ ਅਸੀਂ ਪੂਰੀ ਉਮੀਦ ਹੈ ਕਿ ਅਸੀਂ ਇਹ ਸੈਮੀਫਾਈਨਲ ਜੋ ਪ੍ਰਚਾਰਿਆ ਜਾ ਰਿਹਾ, ਇਹ ਵੀ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਠੀਕ ਹੈ ਸਰ, ਜਿੱਤਾਂਗੇ, ਪਰ ਬਾਕੀ ਦਲ ਵੀ ਆਪਣਾ ਆਪਣਾ ਦਾਵਾ ਠੋਕ ਰਹੇ ਨੇ। ਸਿੱਧਾ ਚੱਲਦੇ ਹਾਂ ਰਾਣਾ ਬਲਜੀਤ ਚਾਹਲ ਜੀ ਕੋਲ। ਸਰ, ਕਾਂਗਰਸ ਪਾਰਟੀ ਕਿਵੇਂ ਦੇਖਦੀ ਹੈ ਅੱਜ ਦੀ ਜਿਹੜਾ ਅਨਾਉਂਸਮੈਂਟ ਹੋਈ ਹੈ ਤੇ ਕਿੰਨੀ ਤਿਆਰ ਹੈ ਕਾਂਗਰਸ ਪਾਰਟੀ ਇਨ ਚੋਣਾਂ ਲਈ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਬਾਅਦ ਹੁਣ ਚੋਣ ਹੋਣ ਜਾ ਰਹੀ ਹੈ?
ਦੇਖੋ ਜੀ, ਜਿੱਥੋਂ ਤੱਕ ਤੁਸੀਂ ਗੱਲ ਕਰਦੇ ਹੋ ਚੋਣਾਂ ਦੀ, ਮੇਰੇ ਸਾਥੀ ਨੇ ਗੱਲ ਆਖੀ ਕਿ ਕਾਂਗਰਸ ਪਾਰਟੀ ਜਾਂ ਵਿਰੋਧੀ ਦਲ ਇਹ ਕਹਿੰਦੇ ਹੁੰਦੇ ਸੀ ਸੈਮੀਫਾਈਨਲ ਹੈ ਤੇ ਅਸੀਂ ਹਰ ਇੱਕ ਸੈਮੀਫਾਈਨਲ ਲਈ ਤਿਆਰ ਆ। ਹੁਣ ਜਿਹੜਾ ਪਿਛਲੀ ਜ਼ਮੀਨੀ ਚੋਣ ਵਾਲਾ ਸੈਮੀਫਾਈਨਲ ਸੀ, ਕਿਸ ਤਰ੍ਹਾਂ ਇਹਨਾਂ ਨੇ ਲੁੱਟਿਆ ਉਹ ਸਾਰਿਆਂ ਨੂੰ ਪਤਾ, ਕਿਸ ਤਰ੍ਹਾਂ ਜਿਹੜੀ ਸਰਕਾਰੀ ਮਸ਼ੀਨਰੀ ਉਹਦੀ ਵਰਤੋਂ ਕੀਤੀ ਗਈ। ਉਸੇ ਤਰ੍ਹਾਂ ਹੀ ਜੇ ਫੇਅਰ ਇਲੈਕਸ਼ਨਸ ਹੋਣ ਤਾਂ ਚੰਗੀ ਗੱਲ ਹੈ, ਪਰ ਮੈਨੂੰ ਲੱਗਦਾ ਨਹੀਂ ਕਿ ਫੇਅਰ ਇਲੈਕਸ਼ਨਸ ਹੋਣਗੇ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਆ ਪਿੰਡ ਜਿਨ੍ਹਾਂ ਨੂੰ ਤੋੜ ਕੇ ਦੂਜੇ ਪਿੰਡਾਂ ਦੇ ਨਾਲ ਲਾ ਦਿੱਤਾ ਗਿਆ। ਕਈ ਇਹੋ ਜਿਹੀਆਂ ਜਨਰਲ ਸੀਟ ਸੀਗੀਆਂ ਜਿਨ੍ਹਾਂ ਨੂੰ ਰਿਜ਼ਰਵ ਕੀਤਾ ਗਿਆ, ਕਈ ਇਹੋ ਜਿਹੇ ਸੀਗੇ ਜਿੱਥੇ ਕਿ ਔਰਤਾਂ ਲਈ ਰਾਖਵਾਂਕਰਨ ਕਰ ਦਿੱਤਾ ਗਿਆ। ਸੋ ਇਹ ਜਿਹੜੀ ਹੋਈ ਆ ਚੋਣ ਲਈ ਇਹਨਾਂ ਨੇ ਪਿੰਡਾਂ ਨੂੰ ਤੋੜ ਮਰੋੜ ਕੇ ਆਪਦੇ ਹਿਸਾਬ ਨਾਲ ਕੀਤਾ। ਮੈਨੂੰ ਨਹੀਂ ਲੱਗਦਾ ਕੋਈ ਫੇਅਰ ਇਲੈਕਸ਼ਨਸ ਇਹ ਹੋਣਗੇ, ਪਰ ਉਮੀਦ ਰੱਖਦੇ ਹਾਂ ਕਿ ਪੰਜਾਬ ਦੇ ਲੋਕ ਜ਼ਰੂਰ ਫਤਵਾ ਦੇਣਗੇ ਕਾਂਗਰਸ ਦੇ ਹੱਕ ਦੇ ਵਿੱਚ।
ਬੀਜੇਪੀ ਦੇ ਬੁਲਾਰੇ ਸਾਡੇ ਨਾਲ ਹਰਿੰਦਰ ਜੀ ਜੁੜੇ ਹੋਏ ਨੇ। ਹਰਿੰਦਰ ਜੀ, ਕਾਂਗਰਸ ਨੂੰ ਤਾਂ ਫੇਅਰ ਨਹੀਂ ਲੱਗਦਾ ਕਿ ਚੋਣ ਹੋਏਗੀ, ਫੇਅਰ ਹੋਏਗੀ, ਤੇ ਤੁਹਾਨੂੰ ਕੀ ਲੱਗਦਾ ਹੈ, ਫਸਟ ਟੇਕ ਤੁਹਾਡਾ ਕੀ ਹੈ?
ਵੀਰ ਜੀ, ਗੱਲ ਬੜੀ ਸਾਫ਼ ਹੈ, ਜੋ ਮੇਰੇ ਵੀਰ ਨੇ ਚਾਹਲ ਸਾਹਿਬ ਨੇ ਕਿਹਾ, ਬਿਲਕੁਲ ਗੱਲ ਸਾਫ਼ ਹੈ, ਇਹਦੇ 'ਚ ਕੋਈ ਦੂਸਰੀ ਗੱਲ ਹੈ ਹੀ ਨਹੀਂ। ਇਸ ਸਰਕਾਰ ਨੇ ਤਰਨਤਾਰਨ ਇਲੈਕਸ਼ਨ ਵਿੱਚ ਕੀ ਕੀਤਾ ਤੁਹਾਡੇ ਸਾਹਮਣੇ ਆ। ਇਲੈਕਸ਼ਨ ਕਮਿਸ਼ਨ ਨੂੰ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ, ਆ ਬਾਅਦ ਚ ਦੋ ਡੀਐਸਸੀ ਡੀਐਸਪੀ ਦੇ ਉੱਤੇ ਵੀ ਐਕਸ਼ਨ ਹੋਇਆ, ਸਰਕਾਰੀ ਧੱਕੇਸ਼ਾਹੀ ਨਾਲ ਸਰਪੰਚਾਂ ਦੇ ਉੱਤੇ ਪਰਚੇ ਦਰਜ ਹੋਏ, ਧਮਕੀਆਂ ਦਿੱਤੀਆਂ ਗਈਆਂ, ਲੋਕਾਂ ਦੇ ਘਰਾਂ ਦੀਆਂ ਤਲਾਸ਼ੀਆਂ ਲਈਆਂ ਗਈਆਂ, ਸਰਪੰਚਾਂ ਨੂੰ ਪੰਚਾਇਤ ਸੈਕਟਰੀਆਂ ਰਾਹੀਂ ਬੁਲਾ ਕਰਕੇ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ। ਸੋ ਇਸ ਮਾਹੌਲ ਦੇ ਵਿੱਚ ਆਪਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਦੀ ਕਿਵੇਂ ਆਸ ਕਰ ਸਕਦੇ ਹਾਂ? ਸਰਕਾਰ ਆ, ਠੀਕ ਆ, ਹੁਣ ਧੱਕੇਸ਼ਾਹੀ ਕਰਕੇ ਜਿੱਤ ਵੀ ਜਾਣਗੇ, ਪਰ ਮੈਂ ਇੱਕ ਗੱਲ ਦੱਸ ਦਿਆਂ ਕਿ ਆਜ਼ਾਦੀ ਤੋਂ ਬਾਅਦ ਪੰਜਾਬ ਹੁਣ ਤੱਕ ਦੇ ਸਭ ਤੋਂ ਭੈੜੇ ਦੌਰ ਵਿੱਚੋਂ ਲੰਘ ਰਿਹਾ ਹੈ। ਇਸ ਦਾ ਆਰਥਿਕ ਢਾਂਚਾ ਢਹਿ ਢੇਰੀ ਹੋ ਚੁੱਕਾ, ਨਸ਼ੇ, ਗੈਂਗਸਟਰ, ਬੇਰੁਜ਼ਗਾਰੀ, ਰਿਸ਼ਵਤਖੋਰੀ ਰੋਜ਼ ਸੁਰਖੀਆਂ 'ਚ ਆ। ਨੌਜਵਾਨਾਂ ਦੀਆਂ ਆਸਾਂ ਉਮੀਦਾਂ ਤੇ ਪਾਣੀ ਫਿਰ ਚੁੱਕਾ, ਉਹ ਬਾਹਰ ਨੂੰ ਭੱਜਣ ਡਏ ਆ। ਤੇ ਇਹ ਜਿਹੜੇ ਜੋ ਇਹ ਸੋਚਦੇ ਆ ਨਾ ਸੈਮੀਫਾਈਨਲ ਜਿੱਤ ਲਏ, ਹੁਣ ਤਾਂ ਇਹ ਮੈਂ ਇਹਨੂੰ ਕੋਈ ਸੈਮੀਫਾਈਨਲ ਨਹੀਂ ਸਮਝਦਾ, ਕਿਉਂਕਿ ਪੰਜਾਬ ਦੇ ਲੋਕ ਹੁਣ ਤੋਂ ਹੀ ਸੋਚਣ ਲੱਗ ਪਏ ਆ ਕਿ ਵੀਹ ਸੌ ਸਤਾਈ ਵਿੱਚ ਕਿਹਦੇ ਉੱਤੇ ਭਰੋਸਾ ਕੀਤਾ ਜਾਵੇ, ਕਿਹੜਾ ਉਹ ਸਿਆਣਾ ਤੇ ਦਲੇਰੀ ਵਾਲਾ ਲੀਡਰ ਹੋਊਗਾ ਜਿਹੜਾ ਪੰਜਾਬ ਦੀ ਮਾਣ ਮਰਿਆਦਾ ਅਤੇ ਪੰਜਾਬ ਦੇ ਲੋਕਾਂ ਨੂੰ ਸੁੱਖ ਦਾ ਸਾਥ ਦਵਾਊਗਾ। ਉਹ ਹੁਣ ਤੋਂ ਹੀ ਸੋਚਣ ਲੱਗ ਪਏ।
ਠੀਕ ਹੈ ਹਰਿੰਦਰ ਜੀ, ਪਰ ਪਰ ਸਰ ਸਟੇਟ ਇਲੈਕਸ਼ਨ ਕਮਿਸ਼ਨ ਤੇ ਤਾਂ ਭਰੋਸਾ ਰੱਖਣਾ ਚਾਹੀਦਾ ਤੁਹਾਨੂੰ, ਕਿਉਂਕਿ ਸਟੇਟ ਇਲੈਕਸ਼ਨ ਕਮਿਸ਼ਨ ਜੇ ਤੁਹਾਨੂੰ ਲੱਗਦਾ ਉਹ ਵੀ ਨਹੀਂ ਕੰਮ ਕਰੇਗਾ ਤੇ ਫਿਰ ਇਲੈਕਸ਼ਨ ਕਮਿਸ਼ਨ ਹੈ, ਸਭ ਕੁਝ ਹੈ, ਕੋਰਟਸ ਕੋਰਟਸ ਨੇ, ਤੁਸੀਂ ਵੀ ਈਵੀਐਮ ਤੇ ਇਹੀ ਗੱਲ ਕਰਦੇ ਹੋ।
ਦੇਖੋ, ਹੱਦਬੰਦੀਆਂ ਬਦਲਣੀਆਂ, ਰਾਖਵਾਂਕਰਨ ਬਦਲਣਾ ਆਪਣੇ ਹਿਸਾਬ ਦੇ ਨਾਲ ਕਿੱਥੋਂ ਅਸੀਂ ਕਿਹਨੂੰ ਜਿਤਾ ਸਕਦੇ ਹਾਂ, ਇਹ ਸਟੇਟ ਇਲੈਕਸ਼ਨ ਕਮਿਸ਼ਨ ਥੋੜਾ ਕਰਨ ਡਿਆ ਆ, ਇਹ ਤਾਂ ਥੱਲੇ ਵਾਲੇ ਅਫਸਰ ਕਰਦੇ ਆ।
ਵੋਟਰ ਲਿਸਟਾਂ ਜਿਹੜੀਆਂ ਹੈਗੀਆਂ, ਜਦੋਂ ਤੁਸੀਂ ਹੱਦਬੰਦੀ ਬਦਲਦੇ ਆ, ਮੈਂ ਇਸ ਵੇਲੇ ਹੁਣ ਚਲੋ ਤੁਹਾਡੇ ਨਾਲ ਸਿੱਧਾ ਰੂਬਰੂ ਆ, ਮੈਂ ਤੁਹਾਨੂੰ ਇੱਥੇ ਕਾਰਪੋਰੇਸ਼ਨ ਇਲੈਕਸ਼ਨ ਦੀਆਂ ਵੋਟਰ ਸੂਚੀਆਂ ਦਿਖਾਉਂਦਾ, ਉਹਦੇ ਉੱਤੇ ਸਾਫ਼ ਲਿਖਿਆ ਜਦ ਜਿਹੜੀਆਂ ਵੋਟਾਂ ਇਹਨਾਂ ਨੂੰ ਨਹੀਂ ਪੈ ਸਕਦੀਆਂ ਸੀ ਉਹ ਦੂਸਰੀਆਂ ਵਾਰਡਾਂ 'ਚ ਸ਼ਿਫਟ ਕਰ ਦਿੱਤੀਆਂ ਗਈਆਂ, ਲੇਕਿਨ ਇਹ ਬਿਲਕੁਲ ਨਹੀਂ ਦੱਸਿਆ ਗਿਆ ਕਿਹੜੀ ਵਾਰਡ 'ਚ ਗਈਆਂ, ਉਹ ਬੰਦੇ ਵੋਟ ਪਾਉਣ ਹੀ ਨਹੀਂ ਗਏ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਲੋਕ ਵੇਖਦੇ ਆ। ਜੇ ਕੱਲ ਇਹਨਾਂ ਦੇ ਫਗਵਾੜੇ ਲੀਡਰ ਦੇ ਉੱਤੇ ਪੈਂਤੀ ਬੱਤੀ ਤੇਈ ਚੌਵੀ ਗੋਲੀਆਂ ਚੱਲੀਆਂ, ਮਾਹੌਲ ਕੀ ਆ ਪਿੰਡਾਂ ਦਾ? ਅੱਜ ਅੱਜ ਪੰਜਾਬ ਦੇ ਲੋਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਆ।
ਸਰ ਪੁੱਛ ਲੈਂਦੇ ਆ, ਸਤਨਾਮ ਜੀ ਤੋਂ ਪੁੱਛ ਲੈਂਦੇ ਆ। ਸਤਨਾਮ ਜੀ, ਮਾਹੌਲ ਖਰਾਬ ਹੈ ਤੇ ਜਿਹੜੇ ਆਰੋਪ ਤੁਸੀਂ ਲਾਉਂਦੇ ਹੋ ਸੈਂਟਰ ਸੈਂਟਰ ਦੇ ਉੱਤੇ, ਉਹ ਸਾਰੇ ਆਰੋਪ ਤੁਹਾਡੇ ਤੇ ਲੱਗ ਰਹੇ ਨੇ। ਹੁਣ ਵਿਪਕਸ਼ੀ ਦਲ ਕੋਈ ਵੀ ਹੋਏ, ਚਾਹੇ ਬੀਜੇਪੀ ਹੋਏ ਚਾਹੇ ਆਮ ਆਦਮੀ ਪਾਰਟੀ ਹੋਏ, ਇੱਕ ਦੂਜੇ ਤੇ ਆਰੋਪ ਜਿਹੜੇ ਆ ਸੇਮ ਸੇਮ ਹੀ ਹੈ।
ਪਰ ਆਰੋਪ ਦੀ ਗੱਲ ਨਹੀਂ ਹੈ, ਇਹਨਾਂ ਦੋਵਾਂ ਪਾਰਟੀਆਂ ਨੇ ਤਰਨ ਤਾਰਨ ਜਿਮਨੀ ਚੋਣ ਵਿੱਚ ਜੋ ਇਹਨਾਂ ਦੀ ਬੁਰੀ ਹਾਰ ਹੋਈ ਹੈ, ਉਸ ਤੋਂ ਇਹਨਾਂ ਨੇ ਆਪਣੇ ਹਥਿਆਰ ਸੁੱਟ ਦਿੱਤੇ ਨੇ ਤੇ ਸਾਰਾ ਠੀਕਰਾ ਇਹ ਸਟੇਟ ਚੋਣ ਕਮਿਸ਼ਨ ਤੇ ਮੜ੍ਹਨਾ ਚਾਹੁੰਦੇ ਹਨ। ਇੱਕ ਕਾਂਗਰਸ ਨੂੰ ਬਾਰਾਂ ਹਜ਼ਾਰ ਵੋਟਾਂ ਮਿਲੀਆਂ ਤੇ ਬੀਜੇਪੀ ਨੂੰ ਛੇ ਹਜ਼ਾਰ ਵੋਟਾਂ ਮਿਲੀਆਂ। ਇਹ ਇਹ ਕਹਿੰਦੀਆਂ ਘੋਲੀਆਂ ਰਾਸ਼ਟਰੀ ਪਾਰਟੀਆਂ ਨੇ ਤੇ ਇਹ ਲੋਕਾਂ 'ਚ ਜਾ ਕੇ ਵੋਟਾਂ ਨਹੀਂ ਲੈ ਸਕੀਆਂ, ਤੇ ਜਦੋਂ ਲੋਕ ਇਹਨਾਂ ਨੂੰ ਵੋਟ ਨਹੀਂ ਪਾ ਰਹੇ ਤੇ ਉਸ ਚੀਜ਼ ਦਾ ਇਹ ਜੋ ਤੋਹਮਤ ਹੈ ਉਹ ਲੋਕ ਇਹ ਸਟੇਟ ਸੂਚਨਾ ਕਮਿਸ਼ਨ, ਸਟੇਟ ਚੋਣ ਕਮਿਸ਼ਨ ਤੇ ਲਗਾਉਣਾ ਚਾਹੁੰਦੇ ਨੇ। ਪਰ ਲੋਕ ਸਾਡੀ ਸਟੇਟ ਦੇ ਭਲੇ ਭਾਂਤੂ ਜਾਣੂ ਹਨ, ਉਹ ਆਉਣ ਵਾਲੇ ਦਿਨਾਂ 'ਚ ਇਹਨਾਂ ਪਾਰਟੀਆਂ ਨੂੰ ਮੂੰਹ ਵੀ ਨਹੀਂ ਲਾਉਣਗੇ। ਤੇ ਰਹੀ ਗੱਲ ਇਹ ਜਿਹੜਾ ਕਹਿ ਰਹੇ ਬਾਰ-ਬਾਰ ਗੈਂਗਸਟਰ ਗੈਂਗਸਟਰ ਫੜ ਗਏ, ਇਹ ਸਾਡੀ ਸਰਕਾਰ ਹੀ ਹੈ ਜਿਹਨੇ ਇੰਨੀ ਹਿੰਮਤ ਵਿਖਾਈ ਹੈ ਪੰਜਾਬ ਦੇ ਪੁੱਤ ਭਗਵੰਤ ਮਾਨ ਦੀ ਕਿ ਉਸਨੇ ਖੁੱਲੀ ਛੋਟ ਦਿੱਤੀ ਪੁਲਿਸ ਨੂੰ ਕਿ ਜਿਹੜਾ ਕੋਈ ਗੈਂਗਸਟਰ ਜਾਂ ਨਸ਼ਾ ਤਸਕਰ ਤੁਹਾਡੀ ਧਿਆਨ ਵਿੱਚ ਆਉਂਦਾ ਹੈ ਉਸ ਖਿਲਾਫ ਖੁੱਲ੍ਹ ਕੇ ਕਾਰਵਾਈ ਕਰੋ। ਹੁਣ ਪਿੱਛੇ ਜੇ ਆਰਐਸਐਸ ਦੇ ਤੇ ਇੱਕ ਇਹਨਾਂ ਦੇ ਲੀਡਰ ਦਾ ਹੋਇਆ ਸੀ, ਕਤਲ ਕੀਤਾ ਸੀ, ਅਸੀਂ ਉਸ ਬਦਮਾਸ਼ ਨੂੰ ਢੇਰ ਕਰ ਦਿੱਤਾ। ਕੱਲ ਦੀ ਇਹ ਵੱਡੀ ਮੁੱਖ ਸੁਰਖੀ ਹੈ। ਸਾਡੀ ਸਰਕਾਰ ਨੇ ਪੁਲਿਸ ਨੂੰ ਪੂਰੀ ਖੁੱਲੀ ਛੋਟ ਦਿੱਤੀ ਹੈ। ਸਾਡੀ ਸਰਕਾਰ ਇਹ ਨਹੀਂ ਸੋਚਦੀ ਕਿ ਸਾਡਾ ਐਨਸੀਆਰਬੀ ਦੇ ਵਿੱਚ ਡਾਟਾ ਖਰਾਬ ਹੋਵੇਗਾ। ਮਾਨ ਸਾਹਿਬ ਨੇ ਖੁੱਲੀ ਛੋਟ ਦਿੱਤੀ, ਕਰੋ ਕਾਰਵਾਈ, ਜਿਹੜਾ ਨਸ਼ਾ ਵੇਚਦਾ ਫੜ ਕੇ ਅੰਦਰ ਦਿਓ, ਜਿਹੜਾ ਗੈਂਗਸਟਰ ਤੁਹਾਡੇ ਧਿਆਨ ਵਿੱਚ ਆਇਆ ਜਾਂ ਪੁਲਿਸ ਦੇ ਅੜਿੱਕੇ ਪੰਜਾਬ ਕਿਸੇ ਤਰ੍ਹਾਂ ਅੜਿੱਕੇ ਖੜਾ ਕਰ ਰਿਹਾ, ਫੜ ਕੇ ਅੰਦਰ ਦੇ ਜਾਂ ਐਨਕਾਊਂਟਰ ਕਰ ਦਿਓ। ਸਾਡੀ ਸਰਕਾਰ ਵੱਲੋਂ ਖੁੱਲੀ ਛੋਟ ਹੈ। ਇਹ ਪੂਰੇ ਦੇਸ਼ ਵਿੱਚ ਪਹਿਲੀ ਸਰਕਾਰ ਆਈ ਹੈ ਜਿਹਨੇ ਪੁਲਿਸ ਨੂੰ ਇੰਨੀ ਖੁੱਲੀ ਛੋਟ ਦਿੱਤੀ ਹੈ, ਨਹੀਂ ਤੇ ਇਹ ਉੱਤਰ ਪ੍ਰਦੇਸ਼ ਯੋਗੀ ਦਾ ਨਾਂ ਲੈਂਦੇ ਸੀ, ਉਸ ਤੋਂ ਵੀ ਗਾਂਹ ਸਾਡਾ ਭਗਵੰਤ ਮਾਨ ਪੰਜਾਬ ਦਾ ਪੁੱਤ ਅੱਗੇ ਲੰਘ ਗਿਆ ਹੈ।
ਠੀਕ ਸਰ, Debate ਚ Debate ਚ ਐਡਵੋਕੇਟ ਪੁਨੀਤਿੰਦਰ ਸਿੰਘ ਜੀ ਸਾਡੇ ਨਾਲ ਜੁੜ ਗਏ ਨੇ।
ਉਹਨੇ ਆਏ ਦਿਨ
ਸਿੰਘ ਸਾਹਿਬ, ਬਹੁਤ ਦਾ ਬਹੁਤ ਸਵਾਗਤ ਹੈ ਤੁਹਾਡਾ। ਤੁਹਾਡੇ ਆਉਣ ਤੋਂ ਪਹਿਲਾਂ ਚਰਚਾ ਹੋ ਰਹੀ ਸੀ ਤੇ ਕਾਂਗਰਸ ਤੇ ਦੂਜੀ ਤਰਫ ਬੀਜੇਪੀ ਹੈ, ਇਹ ਮੰਨ ਕੇ ਬੈਠੇ ਨੇ ਕਿ ਫੇਅਰ ਇਲੈਕਸ਼ਨ ਨਹੀਂ ਹੋਏਗਾ। ਸ਼੍ਰੋਮਣੀ ਅਕਾਲੀ ਦਲ ਦਾ ਕੀ ਮੰਨਣਾ ਹੈ, ਤੁਸੀਂ ਕਿਵੇਂ ਦੇਖਦੇ ਹੋ? ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਡੇਟਸ ਅਨਾਉਂਸ ਕਰ ਦਿੱਤੀ ਹੈ, ਟਾਈਮ ਬਹੁਤ ਥੋੜਾ ਹੈ, ਕਿੰਨੇ ਤਿਆਰ ਤੁਸੀਂ ਹੋ? ਸਰ ਅਨਮਿਊਟ, ਸਰ ਅਨਮਿਊਟ ਕਰ ਦਿਓ ਜੇ ਤੁਹਾਡਾ ਜੀ।
ਐਡਵੋਕੇਟ ਜੀ, ਇਹ ਇਹ ਥੋੜਾ ਜਿਹਾ ਨਾ ਆਡੀਓ ਦਾ ਇਸ਼ੂ ਲੱਗ ਰਿਹਾ ਹੈ, ਵਕੀਲ ਸਾਹਿਬ ਦੇ ਕੋਲ ਫਿਰ ਵਾਪਸ ਆਵਾਂਗੇ, ਪਰ ਸਿੱਧਾ ਚੱਲਦੇ ਕਾਂਗਰਸ ਦੇ ਬੁਲਾਰੇ ਕੋਲ। ਸਰ ਬਲਜੀਤ ਜੀ, ਕਿਵੇਂ ਤੁਸੀਂ ਤਾਂ ਪਹਿਲਾਂ ਹੀ ਲੱਗਦਾ ਥੋੜੇ ਜਿਹੇ ਮੋਢੇ ਜਿਹੜੇ ਆ ਉਹ ਡਿੱਗੇ ਹੋਏ ਲੱਗ ਰਹੇ ਨੇ, ਕਿਉਂ ਇਹੋ ਜਿਹੀ ਤਸਵੀਰ ਹੈ? ਕਿਉਂਕਿ ਤੁਸੀਂ ਤਾਂ ਜਿਮਨੀ ਚੋਣ ਜਦੋਂ ਵੀ ਹੋਈ ਮਜ਼ਬੂਤੀ ਨਾਲ ਤੁਸੀਂ ਚੋਣ ਲੜਨ ਦੀ ਗੱਲ ਕੀਤੀ, ਤੇ ਫਿਰ ਜੇ ਗੱਲ ਕਰੀ ਜਾਏ ਬੇਸ਼ੱਕ ਤਰਨਤਾਰਨ 'ਚ ਤੁਸੀਂ ਤੀਜੇ ਨੰਬਰ ਤੇ ਪਹੁੰਚ ਗਏ ਹੋਣ, ਪਰ ਉਸ ਤੋਂ ਪਹਿਲਾਂ ਤਾਂ ਤੁਹਾਡੀ ਵਨ ਟੂ ਵਨ ਫਾਈਟ ਰਹੀ ਹੈ।
ਦੇਖੋ ਜੀ, ਮੈਂ ਨਾ ਤੁਹਾਡੀ ਗੱਲ ਦਾ ਜਵਾਬ ਦਿੱਤਾ ਸੀ, ਤੁਸੀਂ ਦੋ ਸਵਾਲ ਕੀਤੇ ਸੀ ਕਿ ਇੱਕ ਤਾਂ ਜਿਹੜਾ ਇਲੈਕਸ਼ਨ ਹੋ ਰਿਹਾ ਉਹਦੀ ਡੇਟ ਅਨਾਉਂਸ ਹੋ ਗਈ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਦੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਜਿਹੜਾ ਇਲੈਕਸ਼ਨ ਹੈਗਾ ਉਹ ਫੇਅਰ ਨਹੀਂ ਹੋਊਗਾ, ਕਿਉਂਕਿ ਤਰਨਤਾਰਨ ਦੇ ਵਿੱਚ ਅਸੀਂ ਦੇਖਿਆ, ਤਰਨਤਾਰਨ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਸੀਆਈਡੀ ਦੀ ਵਰਤੋਂ ਕੀਤੀ ਗਈ, ਉਹਨਾਂ ਦੇ ਬੰਦਿਆਂ ਨੂੰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਬਿਠਾਇਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ ਲੋਕਾਂ ਤੋਂ, ਪੁਲਿਸ ਵਾਲਿਆਂ ਤੋਂ, ਉਹ ਸਾਰਿਆਂ ਦੇ ਸਾਹਮਣੇ ਆ। ਪਿਛਲਾ ਤਰਨਤਾਰਨ ਦਾ ਇਲੈਕਸ਼ਨ ਕੋਈ ਆਮ ਆਦਮੀ ਪਾਰਟੀ ਨਹੀਂ ਜਿੱਤੀ, ਪਿਛਲਾ ਤਰਨਤਾਰਨ ਦਾ ਜਿਹੜਾ ਇਲੈਕਸ਼ਨ ਜਿੱਤੀ ਆ ਉਹ ਪੰਜਾਬ ਪੁਲਿਸ ਜਿੱਤੀ ਆ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿੱਤੇ ਆ।
ਸਰ ਪਰ ਮੈਂ ਮੈਂ ਤਾਂ ਸਰ ਸਿੱਧਾ ਸਿੱਧਾ ਇਸੇ ਕਰਕੇ ਪੁੱਛ ਰਿਹਾ ਕਿਉਂਕਿ ਤੁਸੀਂ ਲੁਧਿਆਣੇ 'ਚ ਹੋਏ ਜਾਂ ਉਸ ਤੋਂ ਪਹਿਲਾਂ ਬਾਈਪੋਲ ਹੋਏ, ਬਹੁਤ ਅੱਛਾ ਪ੍ਰਦਰਸ਼ਨ ਕੀਤਾ, ਪਰ ਉੱਥੇ ਈਵਨ ਬਰਨਾਲਾ ਵਾਲੀ ਸੀਟ ਜਿਹੜੀ ਸੀ ਉਹ ਰਿਜ਼ਲਟ ਤੁਹਾਡੇ ਸਾਹਮਣੇ ਹੈ, ਪਰ ਇਸ ਚੋਣ 'ਚ ਕੀ ਹੋਇਆ ਸੀ? ਤਰਨਤਾਰਨ ਤੁਸੀਂ ਬੇਸ਼ੱਕ ਕਲੇਮ ਕਰ ਰਹੇ ਹੋ, ਪਰ ਇਲੈਕਸ਼ਨ ਕਮਿਸ਼ਨ ਵੀ ਇੱਥੇ ਹੀ ਹੈ, ਕੋਰਟਸ ਵੀ ਇੱਥੇ ਨੇ, ਤੁਸੀਂ ਚੈਲੰਜ ਵੀ ਨਹੀਂ ਕੀਤਾ ਕੋਰਟ 'ਚ।
ਤੇ ਇੱਕ ਮੇਰੀ ਗੱਲ ਸੁਣੋ, ਚੈਲੰਜ ਜੇ ਇੱਕ ਚੈਲੰਜ ਨਾ ਕੀਤਾ ਹੁੰਦਾ, ਚਾਹੇ ਸਾਡੇ ਵਿਰੋਧੀਆਂ ਨੇ ਕਰਤਾ, ਐਸਐਸਪੀ ਜਿਹੜੀ ਰਵਜੋਤ ਕੌਰ ਗਰੇਵਾਲ ਆ ਉਹਦੇ ਤੇ ਐਕਸ਼ਨ ਹੁੰਦਾ। ਜਿਹੜੇ ਦੋ ਡੀਐਸਪੀ ਆ ਉਹਨਾਂ ਨੂੰ ਤਲਬ ਕਿਉਂ ਕੀਤਾ ਗਿਆ? ਉਹਨਾਂ ਨੂੰ ਵੀ ਇਸੇ ਗੱਲ ਕਰਕੇ ਤਲਬ ਕੀਤਾ ਗਿਆ ਨਾ, because police the interference ਸੀ ਉਸ ਇਲੈਕਸ਼ਨ ਦੇ ਵਿੱਚ। ਪਰ ਤੁਸੀਂ ਇਹ ਗੱਲ ਕਰਦੇ ਹੋ, ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ, ਅੱਜ ਮੇਰੇ ਕੋਲੇ ਮੇਰੀ ਕਨਸਟੀਚੁਐਂਸੀ ਹੈ ਜਿਹੜੀ ਉਹ ਲੰਬੀ ਕਨਸਟੀਚੁਐਂਸੀ ਹੈ ਜਿੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਲੈਕਸ਼ਨ ਲੜਦੇ ਹੁੰਦੇ ਸੀ। ਅੱਜ ਉਹ ਲਿਸਟ ਆਈ ਹੈ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਵੰਡ ਕੀਤੀ ਗਈ ਆ, ਕਿਵੇਂ ਪਿੰਡਾਂ ਨੂੰ ਆਪਦੇ ਹਿਸਾਬ ਨਾਲ ਰਿਜ਼ਰਵ ਕੀਤਾ ਗਿਆ, ਕਿਸ ਤਰ੍ਹਾਂ ਪਹਿਲਾਂ ਧਾਂਦਲੀ ਹੁਣੇ ਤੋਂ ਹੀ ਸ਼ੁਰੂ ਕਰ ਦਿੱਤੀ ਨਾ ਉਹਨਾਂ ਦੀ ਰਿਜ਼ਰਵੇਸ਼ਨਸ ਨੂੰ ਲੈ ਕੇ, ਪਿੰਡਾਂ ਨੂੰ ਕਿਹੜੇ ਪਿੰਡ ਨੂੰ ਕਿਹਦੇ ਨਾਲ ਜੋੜਿਆ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਤਾਂਹੀਓ ਤਾਂ ਹੋ ਰਿਹਾ ਵੀ ਜੇ ਸਟਾਰਟਿੰਗ ਤੋਂ ਹੀ ਇਹ ਨੀਤ ਮਾੜੀ ਆ ਤੇ ਅੱਗੋਂ ਕਿਸ ਤੋਂ ਅਸੀਂ ਉਮੀਦ ਰੱਖ ਲਾਂਗੇ ਵੀ ਫੇਅਰ ਇਲੈਕਸ਼ਨ ਹੋਣਗੇ।
ਠੀਕ ਸਰ, ਇੱਕ ਬਾਈ ਇੱਕ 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 ਰਿਐਕਸ਼ਨ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਲੈ ਲਾਂ, ਕਿਉਂਕਿ ਐਡਵੋਕੇਟ ਪੁਨੀਤਿੰਦਰ ਸਿੰਘ ਜੀ ਸਾਡੇ ਨਾਲ ਜੁੜ ਗਏ ਨੇ। ਸਰ, ਆਵਾਜ਼ ਮੇਰੀ ਜੇ ਤੁਹਾਡੇ ਤੱਕ ਪਹੁੰਚ ਰਹੀ ਹੋਏ ਤੇ ਸਿੱਧਾ ਸਵਾਲ ਹੈ, ਤੁਹਾਡਾ ਕੀ ਟੇਕ ਹੈ ਇਹਦੇ ਤੇ? ਕਿਉਂਕਿ ਦੋਨੋਂ ਹੀ ਦਲ ਕਹਿ ਰਹੇ ਨੇ ਫੇਅਰ ਤੇ ਇਲੈਕਸ਼ਨ ਜਿਹੜਾ ਫੇਅਰ ਨਹੀਂ ਹੋਣ ਵਾਲਾ।
ਸਰ, ਮੇਰੀ ਆਵਾਜ਼ ਆ ਰਹੀ ਜੀ ਤੁਹਾਨੂੰ?
ਬਿਲਕੁਲ ਆਵਾਜ਼ ਆ ਰਹੀ ਹੈ ਸਰ, ਆਪਣੀ ਗੱਲ ਰੱਖੋ।
ਸਰ, ਮੇਰੀ ਰਿਕੁਐਸਟ ਇਹ ਹੈ ਜੀ ਵੀ ਇੱਕ ਤਾਂ ਤੁਸੀਂ ਪਹਿਲਾਂ ਸਵਾਲ ਪੁੱਛਿਆ ਸੀ, ਉਦੋਂ ਵਿੱਚ ਗੱਲ ਕੱਟੀ ਗਈ ਸੀ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਅਕਾਲ ਪੁਰਖ ਦੀ ਕਿਰਪਾ ਨਾਲ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਆ।
ਅਸੀਂ ਹੀ ਉਹ ਬੰਦੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਇਨਸਾਨ ਆ ਜਿਹੜੇ ਪੰਜਾਬ ਦੀ ਲੜਾਈ ਨੂੰ ਇਸ ਲੈਵਲ ਤੱਕ ਲੜਿਆ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਮੌਜੂਦਾ ਸਰਕਾਰ ਨੇ ਇੰਨਾ ਧੱਕਾ ਕੀਤਾ, ਐਸਐਸਪੀ ਸਾਹਿਬ ਦੀ ਬਦਲੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇੰਟਰਫੇਅਰ ਕਰਕੇ ਕਰਾਉਣੀ ਪੈ ਜਾਏ, ਮੁੜ ਕੇ ਡੀਐਸਪੀ ਸਾਹਿਬ ਦੀਆਂ ਟ੍ਰਾਂਸਫਰਸ ਹੋ ਜਾਣ। ਮੈਂ ਕਹਿੰਦਾ ਇੰਨਾ ਪੰਜਾਬ ਦਾ ਘਾਣ, ਪਹਿਲਾਂ ਤਾਂ ਮੌਜੂਦਾ ਸਰਕਾਰਾਂ ਜੇ ਕਿਤੇ ਉੱਨੀ ਇੱਕੀ ਕਰਦੀਆਂ ਵੀ ਸੀ, ਇਲੈਕਸ਼ਨ ਤੱਕ ਹੋ ਜਾਂਦੀ ਹੋਊਗੀ, ਅਸੀਂ ਡਿਨਾਈ ਨਹੀਂ ਕਰਦੇ, ਬਟ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਅੱਜ ਇਲੈਕਸ਼ਨ ਦਾ ਰਿਜ਼ਲਟ ਵੀ ਆ ਗਿਆ ਆ ਗਿਆ ਆਮ ਆਦਮੀ ਪਾਰਟੀ ਦਾ ਉਮੀਦਵਾਰ ਵੀ ਜਿੱਤ ਗਿਆ, ਜਿਹੜਾ ਸਾਡੇ ਤੋਂ ਚੱਕ ਕੇ ਇਹਨਾਂ ਨੇ ਮਿਲਕ ਵਾਸ਼ ਕਰਕੇ ਦੁਬਾਰਾ ਪਾਰਟੀ 'ਚ ਕੱਢਿਆ, ਜਿਹਨੂੰ ਸਾਰੀ ਉਮਰ ਚਿੱਟੇ ਦਾ ਤਸਕਰ ਕਹਿੰਦੇ ਰਹੇ। ਅੱਜ ਅਕਾਲੀ ਦਲ ਦੇ ਸਪੋਰਟਰਾਂ ਤੇ ਪਰਚੇ ਦੇ ਦੇ ਉਹਨਾਂ ਨੂੰ ਅੰਦਰ ਕੀਤਾ। ਅੱਜ ਪੰਜਾਬ ਦੀ ਸਿਆਸਤ ਆਮ ਆਦਮੀ ਪਾਰਟੀ ਨੇ ਇਸ ਲੈਵਲ ਤੱਕ ਸਿੱਟਤੀ ਕਿ ਸਾਡੀ ਭੈਣ ਕੰਚਨਪ੍ਰੀਤ, ਉਹ ਯਾਰ ਉਹਦਾ ਇਹ ਕਸੂਰ ਸੀ ਕਿ ਉਹ ਆਪਣੇ ਪ੍ਰਿੰਸੀਪਲ ਸਾਹਿਬ ਦੇ ਘਰੇ ਐਜ਼ ਅ ਧੀ ਉਹਨੇ ਜਨਮ ਲੈ ਲਿਆ। ਤੁਸੀਂ ਇਸ ਲੈਵਲ ਤੱਕ ਆਣ ਕੇ ਉਹਦੇ ਨਾਲ ਧੱਕਾ ਕੀਤਾ। ਜੇ ਇੱਕ ਐਮਐਲਏ ਜਿਹੜੇ ਪੰਜਾਬ 'ਚ ਟੋਟਲ ਇੱਕ ਸੌ ਸਤਾਰਾਂ ਹੁੰਦੇ, ਜੇ ਉਹਨਾਂ ਦੇ ਨਾਲ ਇਸ ਲੈਵਲ ਦਾ ਧੱਕਾ ਕਰਨਾ, ਤਾਂ ਕੀ ਤੁਸੀਂ ਇਹਨਾਂ ਤੋਂ ਉਮੀਦ ਕਰੋਗੇ ਵੀ ਇਹ ਬਲਾਕ ਸੰਮਤੀ ਤੇ ਜਿਹੜੇ ਹੋਰ ਇਲੈਕਸ਼ਨਸ ਨੇ ਉਹ ਫੇਅਰ ਐਂਡ ਜੈਨੂਇਨ ਹੋਣ ਦੇਣਗੇ? ਮੇਰੀ ਰਿਕੁਐਸਟ ਆ ਆਮ ਆਦਮੀ ਪਾਰਟੀ ਨੂੰ ਤੁਹਾਡੇ ਜਰੀਏ ਕਿ ਸਰ ਇਲੈਕਸ਼ਨ ਤੁਸੀਂ ਹੁਣ ਤਾਂ ਬਾਏ ਹੁੱਕ ਐਂਡ ਕਰੁੱਕ, ਤੁਹਾਡੇ ਮਨੀਸ਼ ਸਿਸੋਦੀਆ ਜੀ ਆਏ ਸੀ, ਮੈਂ ਸਿਫਤ ਕਰਦਾ, ਅਸੀਂ ਪੋਲੀਟੀਕਲ ਪਾਰਟੀਆਂ ਕਦੀ ਕਦੀ ਆਪਣਾ ਲੀਡਰ ਦੀ ਗੱਲ ਨੂੰ ਕੱਟ ਵੀ ਦਿੰਨੇ ਆ ਕਿ ਨਹੀਂ ਤੁਹਾਡੀ ਆ ਗੱਲ ਸਹੀ ਨਹੀਂ। ਮਨੀਸ਼ ਸਿਸੋਦੀਆ ਜੀ ਕਹਿ ਕੇ ਗਏ ਕਿ ਸਾਂਧ ਭੇਵ ਡੰਡ ਬਾਦ, ਪਤਾ ਨਹੀਂ ਕੀ ਹਿੰਦੀ ਚ ਲਾਈਨ ਉਹਨੀ ਕਹੀ,
ਸਾਮ ਦਾਮ ਦੰਡ ਭੇਦ।
ਬਾਏ ਹੁੱਕ ਐਂਡ ਕਰੁੱਕ, ਜੁੱਤੀ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਧੱਕੇ ਦੇ ਜ਼ੋਰ ਤੇ ਜਿਵੇਂ ਜਿੱਤੀ ਜਾਵੇ। ਪੰਜਾਬੀ ਜੇ ਮੈਂ ਕਹਾਂ ਆਪਾਂ ਉਦਾਂ ਇਲੈਕਸ਼ਨ ਜਿੱਤਣੀ, ਆਮ ਆਦਮੀ ਪਾਰਟੀ ਨੇ ਉਹਨੂੰ ਪੱਥਰ ਤੇ ਲਕੀਰ ਮੰਨ ਲਿਆ। ਛੱਡ ਦਿਓ ਪੰਜਾਬ ਨੂੰ, ਪੰਜਾਬ 'ਚ ਕੰਡੇ ਨਾ ਬੀਜੋ ਜੋ ਅੱਜ ਤੁਸੀਂ ਬੀਜ ਗਏ ਆ। ਅਸੀਂ ਤਾਂ ਅਕਾਲੀ ਦਲ ਵਾਲੇ ਸੀਗੇ।
ਠੀਕ ਹੈ ਸਰ। ਹਰਿੰਦਰ ਜੀ ਵੀ ਆਪਣੀ ਵਾਰੀ ਦਾ ਵੇਟ ਕਰ ਰਹੇ ਨੇ। ਹਰਿੰਦਰ ਜੀ, ਬਿਲਕੁਲ ਬਿਲਕੁਲ ਸਰ, ਕਿਉਂਕਿ ਤੁਸੀਂ ਲੇਟ ਜੁੜੇ, ਪਰ ਹਰਿੰਦਰ ਜੀ ਬੜੀ ਦੇਰ ਤੋਂ ਆਪਣੀ ਵਾਰੀ ਦਾ ਵੇਟ ਕਰ ਰਹੇ ਨੇ। ਹਰਿੰਦਰ ਜੀ, ਫਿਰ ਕਿਵੇਂ ਜੇ ਚੋਣ ਤੁਸੀਂ ਕਹਿ ਰਹੇ ਹੋ ਫੇਰ ਨਹੀਂ ਹੋਣਗੀਆਂ, ਤੇ ਫਿਰ ਤੁਸੀਂ ਇਸ ਚੋਣ ਲੜੋਗੇ ਕਿਵੇਂ? ਕਿਵੇਂ ਤੁਸੀਂ ਚੈਲੰਜ ਕਰੋਗੇ ਆਮ ਆਦਮੀ ਪਾਰਟੀ ਨੂੰ, ਸੱਤਾਧਾਰੀ ਪਾਰਟੀ ਆ?
ਦੇਖੋ ਵੀਰ ਜੀ, ਅਸੀਂ ਕਦੇ ਚੋਣ ਮੈਦਾਨ ਖਾਲੀ ਨਹੀਂ ਛੱਡਿਆ, ਚੋਣ ਲੜਾਂਗੇ, ਰਿਜ਼ਲਟ ਜੋ ਮਰਜ਼ੀ ਆਵੇ। ਔਰ ਜਿੰਨੀਆਂ ਇਲੈਕਸ਼ਨਾਂ ਲੜੀਆਂ, ਹਰ ਇਲੈਕਸ਼ਨ ਦੇ ਵਿੱਚ ਅਸੀਂ ਆਪਣਾ ਵੋਟ ਦਾ ਨੰਬਰ ਵਧਾਇਆ, ਘਟਾਇਆ ਨਹੀਂ, ਘਟਿਆ ਨਹੀਂਗਾ।
ਔਰ ਹੁਣ ਵੀ ਅਸੀਂ ਤਗੜੇ ਹੋ ਕੇ ਲੜਾਂਗੇ। ਇਹ ਗੱਲ ਵੱਖਰੀ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇਹ ਕੀ ਕਰਦੇ ਆ ਕੀ ਨਹੀਂ ਕਰਦੇ। ਜੇ ਇੰਨੇ ਹੀ ਇਹਨਾਂ ਦਾ ਇੰਨਾ ਹੀ ਵਧੀਆ ਇਹਨਾਂ ਦਾ ਰਿਕਾਰਡ ਆ, ਤੇ ਇਹਨਾਂ ਦਾ ਐਮਐਲਏ ਪਠਾਨ ਮਾਜਰਾ ਜਿਹੜਾ ਭਗੌੜਾ ਹੋਇਆ ਫਿਰਦਾ, ਉਹ ਇਹਨਾਂ ਦੀ ਮਿੱਟੀ ਪੁੱਟਣ ਡਿਆ ਆ, ਉਹਦਾ ਜਵਾਬ ਕਿਉਂ ਨਹੀਂ ਦਿੰਦੇ? ਆ ਕੱਲ੍ਹ ਅਜੇ ਇਹਨਾਂ ਦਾ ਮੋਗੇ ਦਾ ਮੇਅਰ ਜਿਹੜਾ ਹੈਗਾ ਉਹ ਪਾਰਟੀ ਛੱਡ ਗਿਆ। ਇਹ ਕਿਉਂ? ਲੋਕਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਕਿ ਪੰਜਾਬ ਦੇ ਲੋਕਾਂ ਨੇ ਵੀਹ ਸੌ ਸਤਾਈ ਦੇ ਇਹਨਾਂ ਦਾ ਕੀ ਹਾਲ ਕਰਨਾ ਆ। ਇਹ ਹੁਣ ਜੋ ਮਰਜ਼ੀ ਸਰਕਾਰੀ ਮਸ਼ੀਨਰੀ ਵਰਤ ਕੇ ਜੋ ਮਰਜ਼ੀ ਕਰ ਲੈਣ, ਲੋਕੀ ਚੁੱਪ ਬੈਠੇ ਆ। ਲੇਕਿਨ ਪੰਜਾਬ ਦੇ ਲੋਕ ਜਦੋਂ ਰਿਐਕਟ ਕਰਦੇ ਆ, ਜੇ ਉਹਨਾਂ ਲੋਕਾਂ ਨੇ ਇਹਨਾਂ ਨੂੰ ਇੰਨਾ ਬਹੁਮਤ ਦਵਾਇਆ ਜੋ ਪੰਜਾਬ ਦੇ ਇਤਿਹਾਸ 'ਚ ਕਿਸੇ ਨੂੰ ਨਹੀਂ ਮਿਲਿਆ, ਔਰ ਇਹਨਾਂ ਨੇ ਉਸ ਬਹੁਮਤ ਦੀ ਕੀ ਕਦਰ ਕੀਤੀ, ਲੋਕਾਂ ਦੀਆਂ ਆਸਾਂ ਉਮੀਦਾਂ ਤੇ ਕੀ ਪੂਰੇ ਉਤਰੇ। ਜਿਹੜਾ ਮੁੱਖ ਮੰਤਰੀ ਆਪਣੀ ਮਾਂ ਦੀ ਸਹੁੰ ਖਾਂਦਾ ਹੈ ਵੀ ਮੈਂ ਅੱਜ ਤੋਂ ਦਾਰੂ ਨਹੀਂ ਪੀਊਂਗਾ, ਤੇ ਮੁੜ ਕੇ ਫੇਰ ਉੱਥੇ ਹੀ ਤੁਰਿਆ ਫਿਰਦਾ, ਇਹ ਕੀ ਵਿਸ਼ਵਾਸ ਕਰੋਗੇ ਤੁਸੀਂ ਇਹਨਾਂ ਦੇ ਉੱਤੇ? ਇਹਨਾਂ ਦਾ ਸੁਪਰੀਮੋ, ਜਿਹਨੂੰ ਕਹਿੰਦੇ ਸਾਡੀ ਪਾਰਟੀ ਦਾ ਸੁਪਰੀਮੋ ਆ, ਉਹ ਆਪਣੇ ਬੱਚਿਆਂ ਦੀ ਸਹੁੰ ਖਾਂਦਾ ਵੀ ਮੈਂ ਕੋਈ ਫੈਸਿਲਿਟੀ ਨਹੀਂ ਲਊਂਗਾ, ਕੀ ਵਿਸ਼ਵਾਸ ਕਰੋਗੇ ਇਹਨਾਂ ਦੇ ਉੱਤੇ?
ਸਰ ਇੰਡੀ ਸਰ ਫਿਰ ਜਵਾਬ ਲੈ ਲਈਏ,
ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਸਾਰਾ ਪਾਜ ਖੁੱਲ ਚੁੱਕਾ, ਉਹ ਇਹਨਾਂ ਨੂੰ ਤਗੜੇ ਹੋ ਕੇ ਜਵਾਬ ਇਹਨਾਂ ਨੂੰ ਦੇਣਗੇ, ਉਹ ਦੇਖ ਲਿਓ ਤੁਸੀਂ ਕੀ ਹੁੰਦਾ ਹੈ।
ਜਵਾਬ ਲੈ ਲਈਏ ਸਰ। ਹੁਣ ਸਤਨਾਮ ਜੀ, ਸਤਨਾਮ ਜੀ ਤੁਹਾਡੇ ਨਾਲ ਵਾਲੀ ਵਿੰਡੋ 'ਚ ਬੈਠੇ ਨੇ, ਸਤਨਾਮ ਜੀ ਤੋਂ ਕੋਲੋਂ ਜਵਾਬ ਲੈ ਲੈਂਦੇ ਆ।
ਮੈਂ ਇਸੇ ਕਰਕੇ ਕਿਹਾ ਕਿ ਇਹ ਇਲੈਕਸ਼ਨ ਸੈਮੀਫਾਈਨਲ ਨਹੀਂ ਹੈਗਾ।
ਸਤਨਾਮ ਜੀ, ਵੱਡੇ ਵੱਡੇ ਐਲੀਗੇਸ਼ਨ ਜਿਹੜੇ ਆ, ਤਿੰਨੋਂ ਹੀ ਜਿਹੜੇ ਵਿਪਕਸ਼ੀ ਦਲ ਆ ਉਹ ਇੱਕੋ ਹੀ ਪੇਜ ਤੇ ਆ ਕੇ ਕਹਿ ਰਹੇ ਨੇ ਫੇਰ ਚੋਣਾਂ ਨਹੀਂ ਹੋਣਗੀਆਂ, ਲਗਾਤਾਰ ਕਹਿ ਰਹੇ ਨੇ, ਇੱਕ ਸਵਰ 'ਚ ਕਹਿ ਰਹੇ ਨੇ।
ਸਰ, ਮੈਂ ਤੇ ਪਹਿਲਾਂ ਹੀ ਕਹਿ ਚੁੱਕਾ ਕਿ ਇਹ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ, ਇਹਨਾਂ ਸਾਰੀ ਪਾਰਟੀਆਂ ਦੀਆਂ ਬੁਰੀ ਹਾਰ ਹੋਈ ਹੈ। ਉਹ ਤੇ ਕੇਂਦਰ ਦੇ ਚੋਣ ਕਮਿਸ਼ਨ ਨਾਲ ਹੋਈਆਂ ਸੀ ਨਾ, ਜਦੋਂ ਉੱਥੇ ਇਹਨਾਂ ਦੀ ਇੰਨੀ ਬੁਰੀ ਹਾਰ ਹੋਈ ਤੇ ਹੁਣ ਇਹਨਾਂ ਦੀ ਇੱਥੇ ਕਿਤੇ ਇਸ ਤੋਂ ਵੱਡੀ ਬੁਰੀ ਹਾਰ ਹੋਣ ਵਾਲੀ ਇਹਨਾਂ ਦੀ। ਤੇ ਇਹ ਭਲੀ ਭਾਂਤੀ ਜਾਣ ਦੋ ਜਾਣੂ ਨੇ ਕਿ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣ ਵਾਲੇ। ਤੇ ਜਿਹੜੀ ਗੱਲ ਇਹ ਕਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਚੀਕਾਂ ਮਾਰ ਮਾਰ ਕੇ ਮੁਲਾਜ਼ਮ ਦੀ ਗੱਲ ਕਰ ਰਹੇ ਸੀ ਕਿ ਇਹਨਾਂ ਨੇ ਇਹ ਕਰਤਾ, ਇਹਨਾਂ ਨੇ ਉਹ ਕਰਤਾ, ਉਹ ਅਸੀਂ ਤੇ ਕੁਛ ਨਹੀਂ ਕੀਤਾ, ਪਰ ਤੁਸੀਂ ਤੇ ਸ਼ਰੇਆਮ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਦੱਸੋ ਹੁਣ ਪੂਰੇ ਪੰਜਾਬ ਨੂੰ, ਘਰ ਘਰ ਬੱਚਿਆਂ ਨੂੰ ਦੱਸੋ ਕਿਉਂ ਦਿੱਤੀ ਤੁਸੀਂ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ? ਉਹ ਗੈਂਗਸਟਰ, ਉਹ ਸੱਸ ਨਹੀਂ ਸੀ ਲੜ ਰਹੀ, ਉਹ ਗੈਂਗਸਟਰ ਲੜ ਰਿਹਾ ਸੀ ਤੇ ਲੋਕਾਂ ਨੂੰ ਘਰ ਘਰ ਸਰਪੰਚਾਂ ਨੂੰ ਉੱਥੇ ਧਮਕੀਆਂ ਜਾ ਰਹੀਆਂ ਸਨ, ਤੇ ਤੁਸੀਂ ਗੱਲ ਐਸਐਸਪੀ ਨੂੰ ਉੱਥੇ ਸਸਪੈਂਡ ਕਰਾਉਣ ਦੀ ਕਰਦੇ ਹੋ। ਜਦੋਂ ਕੋਈ ਇਲੈਕਸ਼ਨ ਹੁੰਦੀ ਹੈ, ਮੈਂ ਤੁਹਾਡੇ ਰਾਹੀਂ ਪੂਰੀ ਪਬਲਿਕ ਨੂੰ ਦੱਸ ਦਿਆਂ, ਜਦੋਂ ਕਿਸੇ ਆਪੋਜੀਸ਼ਨ ਪਾਰਟੀ ਵੱਲੋਂ ਆਪਣਾ ਇਤਰਾਜ਼ ਦਰਜ ਕਰਾਇਆ ਜਾਂਦਾ ਤੇ ਮਜਬੂਰਨ ਚੋਣ ਕਮਿਸ਼ਨ ਨੂੰ ਕੋਈ ਨਾ ਕੋਈ ਉਹਦਾ ਹੱਲ ਕੱਢਣਾ ਪੈਂਦਾ। ਜੋ ਨਾ ਕੱਢਣ, ਤੁਸੀਂ ਜਿਵੇਂ ਅੱਜ ਕਲੇਮ ਕਰ ਰਹੇ ਹੋ, ਅੱਜ ਇਲੈਕਸ਼ਨ ਹੋਈਆਂ ਹੀ ਨਹੀਂ ਹੈਗੀਆਂ ਅੱਜ ਬਲਾਕ ਸੰਮਤੀ ਦੀਆਂ, ਤੁਸੀਂ ਪਹਿਲਾਂ ਹੀ ਕਲੇਮ ਕਰਨ ਲੱਗੇ ਵੀ ਸਰ ਅਸੀਂ ਤੇ ਹਾਰ ਜਾਣਾ ਹਾਰ ਜਾਣਾ, ਫਿਰ ਇਲੈਕਸ਼ਨ ਨਹੀਂ ਹੋਣੀ। ਇਸੇ ਤਰ੍ਹਾਂ ਉਹ ਤਾਂ ਕਿ ਤੁਸੀਂ ਬਹਾਨਾ ਨਾ ਬਣਾ ਸਕੋ, ਉਹ ਤਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਆਉਣ ਵਾਲੇ ਦਿਨਾਂ 'ਚ ਬਾਅਦ ਇੱਜ਼ਤ ਉਹਨਾਂ ਨੂੰ ਬਹਾਲ ਕੀਤਾ ਜਾਵੇਗਾ। ਤੇ ਰਹੀ ਗੱਲ ਇਹ ਤੁਸੀਂ ਗੈਂਗਸਟਰ ਕਿੰਨੇ ਲਿਆਂਦੇ ਪੰਜਾਬ ਦੇ ਵਿੱਚ? ਇਹ ਗੈਂਗਸਟਰ ਲਿਆਓ ਤੁਸੀਂ, ਤੁਹਾਡੀਆਂ ਪਾਰਟੀਆਂ ਦਾ ਕਲਚਰ ਰਿਹਾ ਹੈ। ਸਾਡੀ ਪਾਰਟੀ ਨੇ ਹਰ ਇੱਕ ਗੈਂਗਸਟਰ ਨੂੰ ਖਤਮ ਕਰਨਾ ਹੈ, ਇਹ ਸਾਡਾ ਟੀਚਾ ਹੈ। ਤੇ ਰਹੀ ਗੱਲ ਇਹ ਮਾਹੌਲ ਵਿਗੜਨ ਦੀ, ਸਾਡੀ ਪਾਰਟੀ ਜੋ ਪੂਰੇ ਸ਼ਿੱਦਤ ਨਾਲ ਲੱਗੀ ਹੋਈ ਪੰਜਾਬ ਵਿੱਚੋਂ ਇਸ ਕੋਹੜ ਨੂੰ ਕੱਢਣ ਦੀ।
ਪਰ ਸਰ, ਵਿਪਕਸ਼ੀ ਦਲ ਪੁੱਛ ਰਿਹਾ ਹੈ ਕਿ ਤੁਹਾਡੇ ਆਪਣੇ ਨੇਤਾ ਜਿਹੜੇ ਸੇਫ ਨਹੀਂ ਨੇ ਉਹਨਾਂ ਦੇ। ਸਰ, ਵਕੀਲ ਸਾਹਿਬ, ਥੋੜਾ ਜਿਹਾ ਕੰਮ, ਅੱਜ ਸਮੇਂ ਘੱਟ ਹੈ ਤੇ ਲਾਸਟ ਜਵਾਬ ਲੈ ਕੇ ਮੈਂ ਫਿਰ ਵਾਈਂਡ ਅਪ ਕਰਾਂਗਾ। ਪਰ ਕਿਵੇਂ ਸਤਨਾਮ ਜੀ, ਆਪਣੀ ਪਾਰਟੀ ਦੇ ਜਿਹੜੇ ਤੁਹਾਡੇ ਨੇਤਾ ਨੇ, ਜਿਹੜੇ ਪੋਲੀਟੀਸ਼ੀਅਨਸ ਨੇ, ਉਹ ਹੀ ਸੇਫ ਨਹੀਂ ਹੈ, ਇਹਦੇ ਤੇ ਹੀ ਸਵਾਲ ਪੁੱਛ ਰਹੇ ਹੈ ਕਿ ਮਾਹੌਲ ਇਸੇ ਤਰ੍ਹਾਂ ਹੀ ਤਾਂ ਖਰਾਬ ਹੁੰਦਾ ਹੈ।
ਪਰ ਇਹਨਾਂ ਦੇ ਸਰਕਾਰਾਂ ਦੇ ਟਾਈਮ ਤੋਂ ਜੋ ਪੰਜਾਬ ਦੇ ਵਿੱਚ ਨਸ਼ਾ ਤੇ ਗੈਂਗਸਟਰਵਾਦ ਫੈਲਾ ਫੈਲਿਆ, ਇਹਨਾਂ ਦੀਆਂ ਸਰਕਾਰਾਂ ਦੀ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਪੁਸ਼ਤ ਪਨਾਹੀ ਸੀ, ਉਹ ਹਮ ਸਾਡੀ ਆਮ ਆਦਮੀ ਪਾਰਟੀ ਖਤਮ ਕਰ ਰਹੀ ਹੈ। ਤੇ ਰਹੀ ਗੱਲ ਇਹ, ਇਹ ਗੈਂਗਸਟਰ ਕਦੀ ਕਿਸੇ ਤੋਂ ਫਿਰੌਤੀ ਮੰਗ ਲੈਂਦੇ, ਕਦੀ ਕਿਸੇ ਤੋਂ ਮੰਗ ਲੈਂਦੇ, ਇਹ ਇਹਨਾਂ ਦੀਆਂ ਸਰਕਾਰਾਂ ਦਾ ਪਾਇਆ ਹੋਇਆ ਗੰਦ ਸੀ ਜਿਸ ਨੂੰ ਅਸੀਂ ਸਾਫ਼ ਕਰ ਰਹੇ, ਤੇ ਬਹੁਤ ਜਲਦੀ ਇਹਨੂੰ ਇਸ ਕੋਹੜ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ ਜਾਵੇਗਾ।
ਸਰ, ਵਕੀਲ ਸਾਹਿਬ, ਲਾਸਟ ਤੁਹਾਡਾ, ਤੁਸੀਂ ਕਿਉਂ ਕੀ ਕਹਿ ਰਹੇ ਸੀ? ਤੀਹ ਸੈਕਿੰਡ 'ਚ ਖਤਮ ਕਰ ਦਿਓ।
ਮੈਂ ਸਿਰਫ ਇੱਕ ਰਿਕੁਐਸਟ ਕਰ ਰਿਹਾ ਜੀ ਵੀ if they are saying ਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਐਮਐਲਏ ਦੇ ਕੈਂਡੀਡੇਟ ਸੀ ਤਰਨ ਤਾਰਨ ਤੋਂ, ਉਹਨਾਂ ਦਾ ਜਵਾਈ ਧੱਕਾ ਕਰ ਰਿਹਾ, what they are doing with the law and order? Why they are not arresting him? ਸ਼ਰੇਆਮ ਉਹ ਬਾਹਰੋਂ ਬੈਠਾ ਜੇ ਧਮਕੀਆਂ ਦੇ ਰਿਹਾ, ਕੀ ਕਰ ਰਹੀ ਇਹਨਾਂ ਦੀ ਪੰਜਾਬ police? What they are doing? How they are justifying by only saying one thing?
ਕੀ ਸੁਖਬੀਰ ਕੀ ਸੁਖਬੀਰ ਬਾਦਲ ਨੂੰ ਫੜ ਕੇ ਅੰਦਰ ਦੇ ਜਿਹਨੇ ਉਹਨੂੰ ਟਿਕਟ ਦਿੱਤੀ ਸੀ?
ਹੋ ਜਾਣਾ।
ਕਿ ਕਰੋ ਸੁਖਬੀਰ, ਕਰੋ ਸੁਖਬੀਰ ਬਾਦਲ ਨੂੰ, ਕਰੋ ਜਿਹਨੇ ਟਿਕਟ ਦਿੱਤੀ ਹੈ ਗੈਂਗਸਟਰ ਨੂੰ, ਕਰੋ ਸੁਖਬੀਰ ਬਾਦਲ ਦਾ ਬਿਆਨ ਦਿਓ।
ਉਹ ਛੱਡ ਦਿਓ ਆਦਤ ਇਹ। ਆਪਣੀ ਸਰਕਾਰ ਆ ਤੁਹਾਡੀ, ਹੋਮ ਮਿਨਿਸਟਰ ਨੂੰ, ਆਪਣੇ ਚੀਫ ਮਿਨਿਸਟਰ ਨੂੰ ਕਹੋ, if they can't do anything, then he must resign from his post.
ਅੱਜ ਸਵੇਰੇ
What you are doing by simply saying
ਸਵੇਰੇ
sir, ਬੜੀ
ਔਰ ਸੁਖਬੀਰ
this, you can't justify.
ਬੜੀ ਬੜੀ ਸ਼ਾਂਤੀ ਨਾਲ ਬੜੀ ਬੜੀ ਸ਼ਾਂਤੀ ਨਾਲ ਤੁਸੀਂ ਦੋਨਾਂ ਨੇ Debate ਪਹਿਲਾਂ ਵੀ ਕੀਤੀ ਹੈ।
ਸੁਖਬੀਰ ਬਾਦਲ ਮੈਂ ਗੈਂਗਸਟਰ ਨੂੰ ਟਿਕਟ ਦਿੱਤੀ ਆ, ਅਸੀਂ ਫੜ ਕੇ ਅੰਦਰ ਦੇਣੀ ਹੈ।
ਥੋੜਾ ਜਿਹਾ ਥੋੜਾ ਜਿਹਾ ਗੁੱਸਾ ਥੋੜਾ ਜਿਹਾ ਸ਼ਾਂਤ ਰੱਖੋ, ਕਿਉਂਕਿ ਸਾਰਿਆਂ ਨੇ ਸਾਰਿਆਂ ਦਾ ਮੈਂ ਸਾਰਿਆਂ ਦਾ ਧੰਨਵਾਦੀ ਇਸ ਕਰਕੇ ਹਾਂ ਕਿਉਂਕਿ ਸਾਰਿਆਂ ਨੇ ਇੱਕ ਦੂਜੇ ਦੀ ਗੱਲ ਸੁਣੀ ਹੈ। ਆਰੋਪ ਤੇ ਪ੍ਰਤਿਆਰੋਪ ਲੱਗਣਾ ਲਾਜ਼ਮੀ ਹੈ ਕਿਉਂਕਿ ਦੋ ਵਿਪਕਸ਼ੀ ਤੇ ਪਕਸ਼ ਤੇ ਵਿਪਕਸ਼ ਹੈ, ਪਰ ਸਾਰੇ ਤੁਸੀਂ ਮੇਰੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅੱਜ ਦੀ Debate ਇੱਥੇ ਤੱਕ ਕਰੀ, ਕੱਲ ਫੇਰ ਹਾਜ਼ਰ ਹੋਵਾਂਗੇ ਅਸੀਂ ਲੈ ਕੇ ਗੱਲ ਪੰਜਾਬ ਦੀ। ਤੁਸੀਂ ਦੇਖਦੇ ਰਹੋ News State Punjab Himachal Haryana.